ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਇੱਕ ਭੈਣ ਦੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ, ਜਿਹਦੇ ਨਾਲ ਉਹਦੇ ਸਹੁਰੇ ਪਰਿਵਾਰ ਨੇ ਬਹੁਤ ਧੱਕਾ ਕੀਤਾ ਤੇ ਵਿਚਾਰੀ ਕੋਰਟ ਕਚਹਿਰੀਆਂ ਦੇ ਚੱਕਰ ਕੱਟਦੀ ਮਰ ਗਈ। 2014 ਤੋਂ ਕੋਰਟ ਕਚਹਿਰੀਆਂ ਦੇ ਚੱਕਰ ਕੱਟਣ ਲੱਗੀ ਆ ਤੇ ਅੱਜ 2024 ਵੀ ਖਤਮ ਹੋ ਚੱਲਿਆ, ਅੱਜ ਤੱਕ ਵੀ ਉਸ ਭੈਣ ਨੂੰ ਇਨਸਾਫ ਨਹੀਂ ਮਿਲਿਆ। ਇਹੋ ਜਿਹਾ ਉਸ ਭੈਣ ਨਾਲ ਕੀ ਹੋਇਆ, ਇਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਭੈਣ ਕਹਿੰਦੀ ਕਿ ਜਦੋਂ ਮੇਰਾ ਰਿਸ਼ਤਾ ਕੀਤਾ ਜਾਂਦਾ ਤਾਂ ਜਿਹੜਾ ਮੇਰਾ ਮਾਂ-ਪਿਓ ਹੁੰਦਾ, ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਬਿਲਕੁਲ ਵੀ ਪੁੱਛ ਪੜਤਾਲ ਨਹੀਂ ਕੀਤੀ। ਜੋ ਵਿਚੋਲੇ ਨੇ ਕਿਹਾ ਬਸ ਉਹੀ ਮੰਨ ਲਿਆ। ਇੱਥੋਂ ਤੱਕ ਕਿ ਜਿਹੜੇ ਮੁੰਡੇ ਵਾਲੇ ਸੀਗੇ ਉਹ ਮੈਨੂੰ ਵੇਖਣ ਤੱਕ ਵੀ ਨਹੀਂ ਆਏ। ਉਹਨਾਂ ਨੇ ਮੇਰੀ ਫੋਟੋ ਦੇਖ ਲਈ, ਫੋਟੋ ਤੇ ਮੈਨੂੰ ਪਸੰਦ ਕਰ ਲਿਆ, ਚਲੋ ਜੀ ਵਿਆਹ ਪੱਕਾ ਹੋ ਗਿਆ। ਭੈਣ ਕਹਿੰਦੀ ਵੀ ਜਦੋਂ ਮੇਰਾ ਵਿਆਹ ਪੱਕਾ ਹੋ ਜਾਂਦਾ, ਉਸ ਤੋਂ ਬਾਅਦ ਜਿਹੜੇ ਮੁੰਡੇ ਵਾਲੇ ਹੁੰਦੇ ਆ ਉਹ ਕਹਿੰਦੇ ਆ ਬਈ ਸਾਨੂੰ ਦਾਜ ਦੇ ਵਿੱਚ ਫਲਾਣੀ ਗੱਡੀ ਚਾਹੀਦੀ ਹੈ ਤੇ ਇੰਨਾ ਸਾਨੂੰ ਸੋਨਾ ਪਾਓ, ਇਹੋ ਜਿਹੇ ਸਾਨੂੰ ਲੀੜੇ ਕੱਪੜੇ ਦਿਓ। ਚਲੋ ਜੀ ਮੇਰੇ ਮਾਂ ਪਿਓ ਨੇ ਸੋਚਿਆ ਵੀ ਮੁੰਡੇ ਨੂੰ 8 ਕਿੱਲੇ ਜ਼ਮੀਨ ਆਉਂਦੀ ਹੈ, ਕੱਲਾ ਕੱਲਾ ਮੁੰਡਾ, ਵੀ ਸਾਡੀ ਧੀ ਸੌਖੀ ਰਹੂਗੀ, ਵੀ ਦਾਜ ਤਾਂ ਚਲੋ ਦੇਣਾ ਹੀ ਪੈਣਾ, ਵੀ ਆਪਾਂ ਉਹਨਾਂ ਦੀ ਪਸੰਦ ਦਾ ਹੀ ਸਾਰਾ ਕੁਝ ਦੇ ਦਿੰਦੇ ਆ, ਜੋ ਮੰਗਦੇ ਆ ਉਹਨਾਂ ਨੂੰ ਦੇ ਦਿੰਦੇ ਆ, ਉਂਝ ਵੀ ਆਪਾਂ ਆਪਣੀ ਧੀ ਨੂੰ ਸਾਰਾ ਕੁਝ ਦੇਣਾ ਹੀ ਆ। ਚਲੋ ਜੀ ਮੇਰੇ ਪਿਓ ਨੇ ਕਹਿੰਦੀ ਗੱਡੀ ਵੀ ਦੇਤੀ, ਸੋਨਾ ਵੀ ਵਧੀਆ ਪਾਤਾ, ਲੀੜਾ ਕੱਪੜਾ ਵਧੀਆ ਦਿੱਤਾ, ਵੱਜ ਗੱਜ ਕੇ ਵਿਆਹ ਕਰਤਾ। 2010 ਦੇ ਵਿੱਚ ਕਹਿੰਦੀ ਮੇਰੇ ਪਿਓ ਨੇ ਘੱਟੋ ਘੱਟ 25-30 ਲੱਖ ਰੁਪਈਆ ਮੇਰੇ ਵਿਆਹ ਤੇ ਲਾਇਆ। ਚਲੋ ਜੀ ਮੈਂ ਸਹੁਰੇ ਘਰ ਚਲੀ ਜਾਂਦੀ ਆ। ਕਹਿੰਦੀ ਜਦੋਂ ਮੈਂ ਸਹੁਰੇ ਘਰ ਚਲੀ ਜਾਂਦੀ ਆ ਤਾਂ ਮੈਂ ਜਾ ਕੇ ਦੇਖਦੀ ਆ ਵੀ ਇਹ ਤਾਂ ਜਮਾਂ ਨੰਗ ਮਲੰਗ ਬੰਦੇ ਆ, ਵੀ ਇਹਨਾਂ ਦੇ ਤਾਂ ਭਾਂਡੇ ਵੀ ਟੁੱਟੇ ਭੱਜੇ ਪਏ ਆ, ਇਹਨਾਂ ਘਰੇ ਤਾਂ ਨਵੇਂ ਭਾਂਡੇ ਵੀ ਨਹੀਂ ਹੈਗੇ, ਨਾ ਕੋਈ ਡੰਗਰ ਵੱਛਾ ਇਹਨਾਂ ਦੇ ਘਰੇ, ਵੀ ਜਿਹੜੀ ਜ਼ਮੀਨ ਆ ਉਹ ਇਹਨਾਂ ਨੇ ਠੇਕੇ ਦਿੱਤੀ ਹੋਈ ਆ। ਕਹਿੰਦੀ ਮੈਨੂੰ ਵਿਆਹ ਤੋਂ 15-20 ਦਿਨਾਂ ਬਾਅਦ ਇਸ ਗੱਲ ਦਾ ਪਤਾ ਲੱਗ ਗਿਆ ਵੀ ਇਹਨੂੰ ਪਹਿਲਾਂ 4-5 ਰਿਸ਼ਤੇ ਆਏ ਸੀਗੇ, ਉਹ ਪੁੱਛ ਪੜਤਾਲ ਕਰਕੇ ਜਵਾਬ ਦੇ ਗਏ। ਇੱਥੋਂ ਤੱਕ ਕਿ ਇਹਦਾ ਵਿਆਹ ਵੀ ਪੱਕਾ ਹੋ ਗਿਆ ਸੀ ਤਾਂ ਵੀ ਉਹ ਬੰਦੇ ਜਵਾਬ ਦੇ ਗਏ। ਚਲੋ ਜੀ ਮੈਂ ਸੋਚਿਆ ਵੀ ਮੈਂ ਤਾਂ ਹੁਣ ਵਿਆਹੀ ਗਈ, ਹੁਣ ਮੈਂ ਕੀ ਕਰ ਸਕਦੀ ਆ। ਕਹਿੰਦੀ ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਮੇਰੀ ਸੱਸ ਨੇ ਮੈਨੂੰ ਇਹ ਗੱਲ ਕਹਿਤੀ ਵੀ ਮੈਨੂੰ ਤਾਂ ਸੈੱਟ ਪਾਉਣਾ ਸੀਗਾ, ਤੁਸੀਂ ਟੋਪਸ ਪਾ ਕੇ ਸਾਰਤਾ। ਮੇਰਾ ਘਰ ਵਾਲਾ ਵੀ ਕਹਿੰਦਾ ਇਸ ਗੱਲ ਤੇ ਮੇਰੇ ਨਾਲ ਕਲੇਸ਼ ਕਰਨ ਲੱਗ ਗਿਆ ਵੀ ਮੇਰੀ ਮਾਂ ਨੂੰ ਟੋਪਸ ਪਾਇਆ, ਸੈੱਟ ਕਿਉਂ ਨਹੀਂ ਪਾਇਆ, ਅਸੀਂ ਤੁਹਾਨੂੰ ਕਿਹਾ ਸੀ ਵੀ ਮੇਰੀ ਮਾਂ ਨੂੰ ਸੈੱਟ ਚਾਹੀਦਾ। ਕਹਿੰਦੀ ਮੈਂ ਕਿਹਾ ਵੀ ਭਾਈ ਤੁਸੀਂ ਜੋ ਮੰਗਿਆ ਉਹ ਅਸੀਂ ਪਾਤਾ, ਵੀ ਚਲੋ ਜੇ ਇੱਕ ਦੋ ਚੀਜ਼ਾਂ ਨਹੀਂ ਪਈਆਂ ਸਾਡੇ ਤੋਂ ਤੇ ਹੋ ਵੀ ਕੀ ਗਿਆ। ਕਹਿੰਦੀ ਚਲੋ ਜੀ ਉਸ ਗੱਲ ਦਾ ਵੀ ਇਹਨਾਂ ਨੇ ਬਹੁਤ ਇਸ਼ੂ ਬਣਾਇਆ, ਬੜਾ ਕਲੇਸ਼ ਪਾਇਆ। ਕਹਿੰਦੀ ਹਜੇ ਵਿਆਹ ਨੂੰ ਮਹੀਨਾ ਕੀ ਟੱਪਦਾ, ਜਿਹੜੀ ਮੇਰੀ ਸੱਸ ਆ ਉਹ ਮੇਰੇ ਕਮਰੇ 'ਚ ਸੌਣ ਲੱਗ ਜਾਂਦੀ ਹੈ। ਕਿ ਭੈਣ ਕਹਿੰਦੀ ਮੈਂ ਬੜਾ ਹੈਰਾਨ ਹੋਈ ਵੀ ਸਾਡਾ ਜੇ ਨਵਾਂ ਨਵਾਂ ਵਿਆਹ ਹੋਇਆ, ਜਾਂ ਤਾਂ ਐ ਹੋਵੇ ਵੀ ਘਰ ਦੇ ਵਿੱਚ ਕੋਈ ਹੋਰ ਕਮਰਾ ਨਹੀਂ ਹੈਗਾ, ਘਰ ਦੇ ਵਿੱਚ ਦੋ ਤਿੰਨ ਕਮਰੇ ਆ, ਵੀ ਤੂੰ ਆਪਦੇ ਘਰ ਵਾਲੇ ਕੋਲ ਜਾ ਕੇ ਸੌਂ, ਵੀ ਤੂੰ ਸਹੁਰੇ ਕੋਲੇ ਸੌਂ, ਤੂੰ ਸਾਡੇ ਕੋਲੇ ਕੀ ਕਰਦੀ ਆ। ਕਹਿੰਦੀ ਜਿਹੜਾ ਮੇਰਾ ਘਰ ਵਾਲਾ ਸੀ ਉਹ ਆਪਦੀ ਮਾਂ ਦਾ ਚਮਚਾ ਬਹੁਤ ਵੱਡਾ ਸੀਗਾ। ਕਹਿੰਦੀ ਮੈਂ ਸੋਚਿਆ ਵੀ ਜੇ ਮੇਰਾ ਘਰ ਵਾਲਾ ਨਹੀਂ ਬੋਲਦਾ ਤਾਂ ਮੈਨੂੰ ਬੋਲਣ ਦੀ ਕੀ ਲੋੜ ਆ। ਕਹਿੰਦੀ ਮੈਂ ਚੁੱਪ ਕਰਕੇ ਆਖਿਆ ਵੀ ਪਏ ਰਹੋ, ਮੈਨੂੰ ਕੀ ਚੱਕਰ ਵਾਲੀ ਗੱਲ ਆ। ਕਹਿੰਦੀ ਉਸ ਤੋਂ ਬਾਅਦ ਮੈਂ ਹੁਣ ਪੇਕਿਆਂ ਦੇ ਪਰਿਵਾਰ ਦੀ ਗਿੱਝੀ ਹੋਈ ਸੀਗੀ, ਮੈਂ ਕਹਿਣਾ ਭਾਈ ਲਿਆਓ ਸਬਜ਼ੀ ਬਣਾਈਏ, ਅੱਗੋਂ ਕਹਿਣਾ ਭਾਈ ਇੱਕ ਚਟਨੀ ਕੁੱਟ ਲਓ।
ਕੱਲ੍ਹ ਦੀ ਦਾਲ ਪਈ ਆ ਉਹ ਖਾ ਲਓ, ਘਰੇ ਦਾਲ ਪਈ ਦਾਲ ਬਣਾ ਲਓ। ਕਹਿੰਦੀ ਮੈਂ ਕਿਹਾ ਵੀ ਹਫਤਾ ਹੋ ਗਿਆ ਵੀ ਡੇਲੀ ਦਾਲ ਦਾਲ ਦਾਲ, ਵੀ ਬੰਦਾ ਕਿੰਨੀ ਕੁ ਦਾਲ ਖਾ ਲੇ। ਅੱਗੋਂ ਕਹਿੰਦੇ ਵੀ ਨਹੀਂ ਭਾਈ, ਤੁਹਾਨੂੰ ਦਾਲ ਖਾਣੀ ਤਾਂ ਖਾ ਲਓ, ਸਾਡੇ ਤੋਂ ਸਬਜ਼ੀ ਨਹੀਂ ਲਿਆਂਦੀ ਜਾਂਦੀ। ਸਹੁਰਿਆਂ ਦੀ ਫਰਿੱਜ 'ਚ ਤਾਂ ਨਾ ਕੋਈ ਫਲ ਫਰੂਟ ਸੀ ਕਦੇ ਦੇਖਿਆ, ਨਾ ਕੋਈ ਸਬਜ਼ੀ ਸੀ ਦੇਖੀ ਕਦੇ। ਬਸ ਡੋਡੇ ਜ਼ਰੂਰ ਬੈੱਡ ਥੱਲੋਂ ਲੱਭ ਜਾਂਦੇ ਸਨ, ਕਿਉਂਕਿ ਮੇਰਾ ਸਹੁਰਾ ਡੋਡੇ ਬਹੁਤ ਮੋਟੇ ਖਾਂਦਾ ਸੀ। ਸਿਰਫ ਉਹਨਾਂ ਦੇ ਘਰੇ ਇਕੱਲਾ ਪੋਸਤ ਲੱਭ ਸਕਦਾ, ਹੋਰ ਤੁਹਾਨੂੰ ਖਾਣ ਪੀਣ ਦੀ ਕੋਈ ਚੀਜ਼ ਨਹੀਂ ਲੱਭਣੀ। ਤੇ ਜਿਹੜਾ ਮੇਰਾ ਘਰ ਵਾਲਾ ਸੀ, ਕਹਿੰਦੀ ਬਸ ਉਹਨੂੰ ਪੈਗ ਲਾਉਣ ਦਾ ਚਸਕਾ ਸੀ। ਕਹਿੰਦੀ ਉਹ ਵੀ ਏਡਾ ਨੰਗ ਸੀ, ਪੱਲਿਓਂ ਪੈਗ ਨਹੀਂ ਸੀ ਲਾਉਂਦਾ, ਕਦੇ ਫਲਾਣਿਆ ਪੈਗ ਲਵਾ ਦੇ, ਕਦੇ ਫਲਾਣਿਆ ਪੈਗ ਲਵਾ ਦੇ। ਕਹਿੰਦੀ ਉਹ ਵੀ ਇਹਨੇ ਵੀ ਪਿੰਡ 'ਚ ਇੱਜ਼ਤ ਆਪਦੀ ਮਿੱਟੀ ਪਲੀਤ ਕੀਤੀ ਸੀ, ਲੋਕਾਂ ਤੋਂ ਮੰਗ ਮੰਗ ਕੇ ਸ਼ਰਾਬ ਪੀਂਦਾ ਸੀ। ਕਹਿੰਦੀ ਚਲੋ ਜੀ, ਉਸ ਤੋਂ ਬਾਅਦ ਮੇਰੇ ਨਾਲ ਕੁੱਟ ਕਟਾਪਾ ਸ਼ੁਰੂ ਹੋ ਗਿਆ, ਕਿਉਂਕਿ ਸਹੁਰਿਆਂ ਦੇ ਘਰ ਵਿੱਚ ਚੱਲਦੀ ਮੇਰੀ ਸੱਸ ਦੀ ਸੀਗੀ। ਸੱਸ ਨੇ ਜੋ ਕਹਿਣਾ, ਜਿਵੇਂ ਕਹਿਣਾ, ਉਹੀ ਹੋਣਾ। ਕਹਿੰਦੀ ਇੱਥੋਂ ਤੱਕ ਕਿ ਮੈਨੂੰ ਕੋਠੇ ਤੇ ਚੜ੍ਹਨ ਦੀ ਇਜਾਜ਼ਤ ਨਹੀਂ ਸੀ। ਜੇ ਮੈਂ ਕੋਠੇ ਤੇ ਕੱਪੜੇ ਸੁੱਕਣੇ ਪਾਉਣ ਜਾਂਦੀ ਸੀ, ਜੇ ਮੈਨੂੰ 1 ਮਿੰਟ ਵੱਧ ਲੱਗ ਗਿਆ ਤਾਂ ਮੇਰੇ ਸੱਸ ਨੇ ਤੇ ਮੇਰੇ ਘਰ ਵਾਲੇ ਨੇ ਇਹ ਗੱਲ ਪੁੱਛਣੀ ਵੀ ਤੂੰ ਇੰਨੇ ਵਜੇ ਕੋਠੇ ਤੇ ਗਈ ਸੀ, ਤੂੰ 2 ਮਿੰਟ ਵੱਧ ਲਾਈ, ਕਿੱਥੇ ਲਾ ਕੇ ਆਈ ਹੈ? ਕਹਿੰਦੀ ਜੇ ਮੈਂ ਮੋਟਰਸਾਈਕਲ ਤੇ ਉਹਦੇ ਘਰ ਵਾਲੇ ਪਿੱਛੇ ਬਹਿ ਜਾਂਦੀ ਸੀ ਤਾਂ ਮੈਨੂੰ ਕਹਿੰਦਾ ਸੀ ਤੂੰ ਆਸੇ-ਪਾਸੇ ਨਹੀਂ ਦੇਖਣਾ, ਤੂੰ ਪਿੱਛੇ ਨਹੀਂ ਦੇਖਣਾ, ਤੂੰ ਸਿਰਫ ਸਿੱਧਾ ਦੇਖਣਾ, ਤੂੰ ਆਸੇ-ਪਾਸੇ ਨਹੀਂ ਵੇਖ ਸਕਦੀ। ਜੇ ਕਹਿੰਦੀ ਕਿਸੇ ਵਿਆਹ ਸ਼ਾਦੀ ਤੇ ਜਾਣਾ, ਕਿਸੇ ਰਿਸ਼ਤੇਦਾਰ ਦੇ ਨਾਲ ਮੈਨੂੰ ਬੋਲਣ ਦੀ ਇਜਾਜ਼ਤ ਨਹੀਂ ਸੀ। ਆਂਢ ਗੁਆਂਢ ਦੇ ਵਿੱਚ ਕਿਸੇ ਔਰਤ ਦੇ ਨਾਲ ਮੈਨੂੰ ਬਹਿਣ ਉੱਠਣ ਦੀ ਇਜਾਜ਼ਤ ਨਹੀਂ ਸੀ। ਡੇਲੀ ਰਾਤ ਨੂੰ ਮੇਰਾ ਘਰ ਵਾਲਾ ਕਹਿੰਦੀ ਮੇਰਾ ਫੋਨ ਚੈੱਕ ਕਰਕੇ ਸੌਂਦਾ ਸੀ। ਕਹਿੰਦੀ ਮੈਂ ਕਿਹਾ ਵੀ ਕਰੀ ਜਾ ਚੈੱਕ, ਵੀ ਜਦੋਂ ਮੈਂ ਕਦੇ ਗਲਤ ਹੈ ਨਹੀਂ, ਜੋ ਮਰਜ਼ੀ ਕਰੀ ਜਾਓ। ਕਹਿੰਦੀ ਕਹਿਣ ਦਾ ਮਤਲਬ ਇਹ ਆ ਕਿ ਮੈਨੂੰ ਸਹੁਰਿਆਂ ਦੇ ਘਰ ਦੇ ਵਿੱਚ ਇੱਕ ਕੈਦੀਆਂ ਵਾਂਗੂ ਰੱਖਿਆ ਗਿਆ, ਨਾ ਮੈਨੂੰ ਕਿਤੇ ਬਾਹਰ ਅੰਦਰ ਆਉਣ ਜਾਣ ਦੀ ਇਜਾਜ਼ਤ, ਬਸ ਰੋਟੀਆਂ ਪਕਾਓ, ਆਪਦੇ ਕਮਰੇ 'ਚ ਜਾਓ, ਸੌਂ ਜਾਓ, ਉੱਠੋ, ਰੋਟੀਆਂ ਪਕਾਓ, ਆਪਦੇ ਕਮਰੇ 'ਚ ਜਾਓ, ਸੌਂ ਜਾਓ। ਆਪਦੇ ਘਰ ਦੇ ਵਿੱਚ ਵੀ ਤੁਰਨ ਫਿਰਨ ਦੀ ਬਿਲਕੁਲ ਇਜਾਜ਼ਤ ਨਹੀਂ ਸੀ। ਕਹਿੰਦੀ ਚਲੋ ਜੀ, ਦੋ ਚਾਰ ਵਾਰ ਮੇਰਾ ਕੁੱਟ ਕਟਾਪਾ ਹੋਇਆ, ਮੈਂ ਆਪਦੇ ਮਾਂ ਪਿਓ ਨੂੰ ਕਿਹਾ ਭਾਈ ਇਹ ਮੈਨੂੰ ਕੁੱਟਦੇ ਮਾਰਦੇ ਆ। ਅੱਗੋਂ ਮੇਰੇ ਮਾਂ ਪਿਓ ਨੇ ਕਹਿਣਾ ਕੋਈ ਗੱਲ ਨਹੀਂ ਪੁੱਤ, ਸਿਆਣਾ ਹੋ ਜਾਊਗਾ, ਕੋਈ ਨਹੀਂ, ਗੁਜ਼ਾਰਾ ਕਰ। ਚਲੋ ਜੀ, ਕਹਿੰਦੀ ਉਸ ਤੋਂ ਬਾਅਦ ਮੈਂ ਪ੍ਰੈਗਨੈਂਟ ਹੋ ਗਈ। ਭੈਣ ਕਹਿੰਦੀ ਜਦੋਂ ਮੈਂ ਪ੍ਰੈਗਨੈਂਟ ਹੋ ਗਈ, 2 ਮਹੀਨੇ ਮੇਰੀ ਪ੍ਰੈਗਨੈਂਸੀ ਨੂੰ ਹੋ ਗਏ, ਇਹਨਾਂ ਨੇ ਮੈਨੂੰ ਕੋਈ ਦਵਾਈ ਨਹੀਂ ਦਵਾਈ, ਕਿਸੇ ਡਾਕਟਰ ਕੋਲ ਨਹੀਂ ਲੈ ਕੇ ਗਏ, ਕੋਈ ਟੀਕਾ ਟੱਲਾ ਨਹੀਂ ਲਵਾਇਆ। ਹਾਰ ਕੇ ਫਿਰ ਮੈਂ ਆਪਦੇ ਮਾਂ ਪਿਓ ਨੂੰ ਫੋਨ ਕੀਤਾ ਵੀ ਮੰਮੀ ਮੈਂ ਪ੍ਰੈਗਨੈਂਟ ਹੋ ਗਈ ਆ, ਇਹ ਮੈਨੂੰ ਦਵਾਈ ਦਵਾ ਕੇ ਨਹੀਂ ਲਿਆ ਰਹੇ। ਫਿਰ ਮੇਰਾ ਕਹਿੰਦੀ ਪਿਓ ਆਉਂਦਾ, ਮੈਨੂੰ ਲੈ ਕੇ ਜਾਂਦਾ, ਨਾਲ ਮੇਰੀ ਮਾਂ ਜਾਂਦੀ ਆ, ਹਸਪੀਟਲ ਦੇ ਨਰਸ ਕੋਲੇ ਜਾਂਦੇ ਆ, ਉੱਥੇ ਚੈੱਕਅਪ ਹੁੰਦਾ, ਖੂਨ ਟੈਸਟ ਹੁੰਦਾ, ਮੇਰੀ ਦਵਾਈ ਚੱਲਦੀ ਆ। ਦਵਾਈ ਦਵਾਉਣ ਤੋਂ ਬਾਅਦ ਮੈਨੂੰ ਫਿਰ ਸਹੁਰੇ ਘਰ ਛੱਡ ਕੇ ਜਾਂਦੇ ਆ। ਜਦੋਂ ਮੈਂ 7 ਮਹੀਨੇ ਦੀ ਪ੍ਰੈਗਨੈਂਟ ਹੋ ਜਾਂਦੀ ਆ, ਉਸ ਤੋਂ ਬਾਅਦ ਮੇਰਾ ਭਰਾ ਮੈਨੂੰ ਲੈ ਜਾਂਦਾ, ਮੈਨੂੰ ਉੱਥੇ ਰੱਖਦੇ ਆ, ਉੱਥੇ ਹੀ ਮੇਰਾ ਕੇਸ ਹੁੰਦਾ, ਮੇਰੇ ਘਰੇ ਪੁੱਤ ਪੈਦਾ ਹੁੰਦਾ। ਭੈਣ ਕਹਿੰਦੀ ਜਦੋਂ ਮੇਰੇ ਘਰੇ ਬੇਟਾ ਪੈਦਾ ਹੁੰਦਾ ਤਾਂ ਨਾ ਮੇਰਾ ਸਹੁਰਾ ਵੇਖਣ ਆਉਂਦਾ, ਨਾ ਮੇਰਾ ਘਰ ਵਾਲਾ ਵੇਖਣ ਆਉਂਦਾ, ਨਾ ਮੇਰੀ ਸੱਸ ਵੇਖਣ ਆਉਂਦੀ ਹੈ। ਫਿਰ ਮੇਰਾ ਭਰਾ ਜਾਂਦਾ, ਮੇਰੇ ਘਰ ਵਾਲੇ ਤੇ ਮੇਰੀ ਸੱਸ ਨੂੰ ਲੈ ਕੇ ਆਉਂਦਾ, ਜਵਾਕ ਵੇਖ ਕੇ ਜਾਂਦੇ ਆ ਤੇ ਫਿਰ ਮੇਰਾ ਭਰਾ ਇਹਨਾਂ ਨੂੰ ਘਰੇ ਛੱਡ ਕੇ ਆਉਂਦਾ। ਕਹਿੰਦੀ ਉਸ ਤੋਂ ਬਾਅਦ ਜਦੋਂ ਜਵਾਕ ਨੂੰ ਆਪਾਂ ਬਾਹਰ ਵਧਾਉਂਦੇ ਆ, ਜਿਸ ਦਿਨ ਜਵਾਕ ਨੂੰ ਬਾਹਰ ਵਧਾਉਣਾ ਹੁੰਦਾ, ਇਹ ਮਾਂ ਪੁੱਤ ਆਉਂਦੇ ਆ, ਸ਼ਗਨ ਵਿਹਾਰ ਕਰਕੇ ਚਲੇ ਜਾਂਦੇ ਆ। ਤੇ ਕਹਿੰਦੀ ਸ਼ਾਮ ਨੂੰ ਮੇਰਾ ਘਰ ਵਾਲਾ ਮੈਨੂੰ ਫੋਨ ਕਰਕੇ ਇਹ ਗੱਲ ਕਹਿ ਦਿੰਦਾ ਕਿ ਆਪਦੇ ਪਿਓ ਨੂੰ ਕਹਿ ਇੰਨੇ ਪੈਸੇ ਦੇ ਦੇ ਵੀ ਅਸੀਂ ਇੰਨਾ ਸ਼ਗਨ ਵਿਹਾਰ ਕਰਕੇ ਗਏ ਹਾਂ, ਸਾਡਾ ਇੰਨਾ ਖਰਚਾ ਹੋ ਗਿਆ, ਸਾਡਾ ਇੰਨਾ ਤੇਲ ਬਲ ਗਿਆ। ਕਹਿੰਦੀ ਮੈਂ ਉਹ ਵੀ ਉਹਦੇ ਪਿਓ ਨੂੰ ਕਿਹਾ ਵੀ ਡੈਡੀ ਉਹ ਖਰਚਾ ਦੇ ਦੇ, ਨਹੀਂ ਤੇ ਮੈਂ ਜਦੋਂ ਉੱਥੇ ਜਾਊਂਗੀ ਉਹ ਫਿਰ ਮੇਰਾ ਜਲੂਸ ਕੱਢਣਗੇ। ਕਹਿੰਦੀ ਚਲੋ ਜੀ ਮੇਰੇ ਪਿਓ ਨੇ ਉਹ ਵੀ ਖਰਚਾ ਦੇ ਦਿੱਤਾ। ਕਹਿੰਦੀ ਇੱਥੋਂ ਤੱਕ ਕਿ ਮੈਨੂੰ ਕਦੇ ਸਹੁਰਿਆਂ ਦੇ ਘਰ ਚੋਂ ਚੱਪਲਾਂ ਦਾ ਜੋੜਾ ਤੱਕ ਵੀ ਨਹੀਂ ਮਿਲਿਆ। ਸਿਰ ਤੋਂ ਲੈ ਕੇ ਪੈਰਾਂ ਤੱਕ ਜੋ ਕੱਪੜੇ ਮੈਂ ਪਾਉਂਦੀ ਸੀ ਉਹ ਮੇਰੇ ਮਾਂ ਪਿਓ ਦੇ ਹੁੰਦੇ ਸੀਗੇ। ਕਹਿੰਦੀ ਉਸ ਤੋਂ ਬਾਅਦ ਮੇਰੇ ਪੁੱਤ ਨੇ ਘਰੇ ਕਿਹਾ ਕਰਨਾ ਵੀ ਮੈਨੂੰ ਦਾਦੂ ਆਹ ਚੀਜ਼ ਲਿਆ ਦੇ ਖਾਣ ਨੂੰ, ਆਹ ਚੀਜ਼ ਲਿਆ ਦੇ। ਕਹਿੰਦੀ ਕਿਸੇ ਨੇ ਕਦੇ 5 ਰੁਪਈਆਂ ਦਾ ਕੁਰਕਰਿਆਂ ਦਾ ਪੈਕਟ ਵੀ ਲਿਆ ਕੇ ਮੇਰੇ ਪੁੱਤ ਨੂੰ ਨਹੀਂ ਦਿੱਤਾ। ਕਹਿੰਦੀ ਚਲੋ ਜੀ ਉਸ ਤੋਂ ਬਾਅਦ ਇਹ ਕੁੱਟ ਕਟਾਪਾ ਹੋਰ ਵੱਧ ਗਿਆ। ਜਦੋਂ ਕਹਿੰਦੀ ਮੇਰਾ ਕੁੱਟ ਕਟਾਪਾ ਵੱਧ ਗਿਆ, ਜਦੋਂ ਹੱਦਾਂ ਇਹਨਾਂ ਨੇ ਸਾਰੀਆਂ ਪਾਰ ਕਰਤੀਆਂ, ਫਿਰ ਮੈਂ ਕਹਿੰਦੀ ਪੁਲਿਸ ਦੇ ਕੰਪਲੇਂਟ ਕਰਤੀ। ਕਹਿੰਦੀ ਇੱਕ ਦੋ ਕੰਪਲੇਂਟਾਂ ਮੈਂ ਕੀਤੀਆਂ, ਚਲੋ ਜੀ ਕੇਸ ਚੱਲੇ, 2-2 ਮਹੀਨੇ ਕੇਸ ਚੱਲੇ। ਉਸ ਤੋਂ ਬਾਅਦ ਇਹਨਾਂ ਨੇ ਕੀਤਾ ਰਾਜੀਨਾਮਾ ਕਰਕੇ ਮੈਨੂੰ ਲੈ ਆਇਆ ਕਰਨਾ। ਚਲੋ ਜੀ ਮੈਂ ਸੋਚਣਾ ਵੀ ਚਲੋ ਠੀਕ ਆ, ਵੀ ਕਾਹਦੇ ਲਈ ਘਰ ਉਜਾੜਨਾ ਹਨਾ, ਵੀ ਸ਼ਾਇਦ ਅੱਜ ਸਿਆਣਾ ਹੁੰਦਾ ਕੱਲ੍ਹ ਸਿਆਣਾ ਹੁੰਦਾ। ਕਹਿੰਦੀ ਪਰ 2-3 ਮਹੀਨੇ ਨੇ ਠੀਕ ਰਹਿਣਾ, ਉਸ ਤੋਂ ਬਾਅਦ ਇਹਨੇ ਫਿਰ ਉਹੀ ਮੇਰੇ ਨਾਲ ਕੁੱਟ ਕਟਾਪਾ। ਭੈਣ ਕਹਿੰਦੀ ਮੇਰੇ ਸਰੀਰ ਦਾ ਕੋਈ ਇਹੋ ਜਿਹਾ ਅੰਗ ਨਹੀਂ ਜਿੱਥੇ ਇਸ ਬੰਦੇ ਨੇ ਕੁੱਟ-ਕੁੱਟ ਕੇ ਨਿਸ਼ਾਨ ਨਹੀਂ ਪਾਏ। ਕਹਿੰਦੀ ਚਲੋ ਜੀ ਉਸ ਤੋਂ ਬਾਅਦ ਮੈਂ 2014 ਦੇ ਵਿੱਚ ਇਹਨੂੰ ਛੱਡ ਕੇ ਪੱਕਾ ਪੇਕੇ ਚਲੀ ਜਾਂਦੀ ਆ। ਸਾਡੇ 2-3 ਕੇਸ ਚੱਲਣ ਲੱਗ ਜਾਂਦੇ ਆ। ਮੈਂ ਡਿਵੋਰਸ ਦਾ ਕੇਸ ਵੀ ਲਾ ਦਿੰਨੀ ਆ, ਖਰਚੇ ਦਾ ਕੇਸ ਵੀ ਲਾ ਦਿੰਨੀ ਆ, ਕੁੱਟਮਾਰ ਦਾ ਕੇਸ ਵੀ ਲਾ ਦਿੰਨੀ ਆ। ਕਹਿੰਦੀ ਚਲੋ ਇਹ ਕੇਸ ਚੱਲਦਾ, ਇਹ ਬੰਦਾ ਮੈਨੂੰ ਤਲਾਕ ਵੀ ਨਹੀਂ ਦਿੰਦਾ। ਕਹਿੰਦੀ ਨਹੀਂ ਮੈਂ ਤਲਾਕ ਨਹੀਂ ਦੇਣਾ। ਕਹਿੰਦੀ ਉਸ ਤੋਂ ਬਾਅਦ ਮੇਰੇ ਘਰ ਵਾਲੇ ਨੇ ਕੀ ਕੀਤਾ, ਫੇਸਬੁੱਕ ਤੇ ਫੇਕ ਆਈਡੀ ਬਣਾਈ ਤੇ 200-250 ਬੰਦਾ ਨਾਲ ਫਰੈਂਡ ਐਡ ਕਰ ਲਿਆ ਤੇ ਮੇਰੀਆਂ ਫੋਟੋਆਂ ਉੱਪਰ ਲਿਖ ਕੇ ਸੈਕਸ ਵਰਕਰ ਫੇਸਬੁੱਕ ਦੇ ਉੱਪਰ ਫੋਟੋਆਂ ਪਾਤੀਆਂ ਤੇ ਨਾਲੇ ਮੇਰੇ ਪਿਓ ਤੇ ਮੇਰੇ ਭਰਾ ਨੂੰ ਮੈਸੇਂਜਰ ਤੇ ਫੋਟੋਆਂ ਸੈਂਡ ਕਰਤੀਆਂ। ਕਹਿੰਦੀ ਜਦੋਂ ਮੇਰੇ ਪਿਓ ਤੇ ਭਰਾ ਨੇ ਫੋਟੋਆਂ ਦੇਖੀਆਂ, ਉਹ ਕਹਿੰਦੇ ਵੀ ਆਹ ਕੀ ਹੋ ਗਿਆ ਹਨਾ, ਕਿਉਂਕਿ ਮੈਂ ਪੇਕਿਆਂ ਤੇ ਰਹਿੰਦੀ ਸੀਗੀ। ਕਹਿੰਦੀ ਮੈਂ ਤਾਂ ਹਾਹਾਂ ਮਾਰ ਮਾਰ ਕੇ ਰੋਈ ਵੀ ਆਹ ਦਿਨ ਦੇਖਣਾ ਬਾਕੀ ਰਹਿ ਗਿਆ ਸੀ। ਕਹਿੰਦੀ ਹੁਣ ਮੈਨੂੰ ਪਤਾ ਸੀ ਵੀ ਇਹ ਕਰਤੂਤਾਂ ਕਰ ਕੌਣ ਰਿਹਾ। ਕਹਿੰਦੀ ਚਲੋ ਜੀ ਮੈਂ ਸਾਈਬਰ ਵਾਲਿਆਂ ਦੇ ਕੰਪਲੇਂਟ ਪਾਤੀ ਤੇ 15-20 ਦਿਨਾਂ ਦੇ ਵਿੱਚ ਇਹ ਗੱਲ ਸਾਫ਼ ਹੋ ਗਈ ਵੀ ਕਿਹੜੀ ਆਈਡੀ ਤੋਂ ਫੋਟੋਆਂ ਪਈਆਂ ਨੇ, ਕਿਹੜੇ ਨੰਬਰ ਤੋਂ ਇਹ ਆਈਡੀ ਬਣੀ ਆ ਤੇ ਆਖਰ ਨੂੰ ਕੌਣ ਸਾਹਮਣੇ ਆਇਆ, ਮੇਰਾ ਘਰ ਵਾਲਾ। ਚਲੋ ਜੀ ਮੈਂ ਉਹ ਵੀ ਕੇਸ ਠੋਕਤਾ ਇਹਦੇ ਤੇ। ਕਹਿੰਦੀ ਉਸ ਤੋਂ ਬਾਅਦ ਹੁਣ ਕੋਰਟ ਕਚਹਿਰੀ ਚੱਕਰ ਤਾਂ ਕਹਿੰਦੀ ਪੈਂਦੇ ਰਹਿੰਦੇ ਸੀ, ਕਿਉਂਕਿ 6-7 ਕੇਸ ਚੱਲ ਪਏ, ਤਰੀਕਾਂ ਤਾਂ ਡੇਲੀ ਆਈਆਂ ਰਹਿੰਦੀਆਂ ਸੀਗੀਆਂ। ਕਹਿੰਦੀ ਮੈਂ ਕੋਰਟ ਦੇ ਵਿੱਚ ਤਰੀਕ ਤੇ ਜਾਂਦੀ ਹਾਂ, ਮੈਂ ਆਪਦੀ ਸਕੂਟਰੀ ਬਾਹਰ ਖਿਲਾਰ ਜਾਂਦੀ ਹਾਂ। ਕਹਿੰਦੀ ਹੁਣ ਤੁਹਾਨੂੰ ਪਤਾ ਹਰੇਕ ਵਾਹਣ ਦੀਆਂ ਦੋ ਚਾਬੀਆਂ ਹੁੰਦੀਆਂ ਨੇ। ਕਹਿੰਦੀ ਹੁਣ ਇੱਕ ਚਾਬੀ ਮੇਰੇ ਸਹੁਰਿਆਂ ਦੇ ਪਈ ਸੀ ਅਲਮਾਰੀ ਦੇ ਵਿੱਚ। ਕਹਿੰਦੀ ਮੇਰੇ ਘਰ ਵਾਲੇ ਨੇ ਕੀ ਕੀਤਾ, ਇਹਨੂੰ ਪਤਾ ਸੀ ਵੀ ਅੱਜ ਉਹਦੀ ਤਰੀਕ ਆ, ਅੱਜ ਉਹ ਤਰੀਕ ਤੇ ਆਊਗੀ, ਤਰੀਕ ਤੇ ਕਹਿੰਦੀ ਇਹਨੇ ਵੀ ਆਉਣਾ ਸੀਗਾ। ਇਹ ਉਹ ਚਾਬੀ ਨਾਲ ਚੱਕ ਲਿਆਉਂਦਾ ਤੇ ਕਹਿੰਦੀ ਇਹ ਸਕੂਟਰੀ ਨੂੰ ਲਾਉਂਦਾ ਚਾਬੀ ਤੇ ਇਹ ਸਕੂਟਰੀ ਭਜਾ ਕੇ ਲੈ ਜਾਂਦਾ। ਕਹਿੰਦੀ ਜਦੋਂ ਮੈਂ ਕੋਰਟ ਤੋਂ ਬਾਹਰ ਨਿਕਲਦੀ, ਮੈਂ ਆ ਕੇ ਦੇਖਿਆ ਮੇਰੀ ਸਕੂਟਰੀ ਕਿੱਧਰ ਗਈ। ਚਲੋ ਮੈਂ ਆਸੇ-ਪਾਸੇ ਪੁੱਛਿਆ, ਕਹਿੰਦੀ ਇੱਕ ਦੁਕਾਨ ਤੇ ਕੈਮਰੇ ਲੱਗੇ ਸੀ। ਮੈਂ ਕਿਹਾ ਵੀਰੇ ਮੇਰੀ ਸਕੂਟਰੀ ਇੱਥੋਂ ਚੱਕ ਕੇ ਲੈ ਗਿਆ, ਵੀ ਮੈਨੂੰ ਪਲੀਜ਼ ਕੈਮਰੇ 'ਚ ਦਿਖਾ ਦਿਓ। ਚਲੋ ਜੀ ਉਹਨੇ ਕੈਮਰੇ ਦਿਖਾਏ ਤੇ ਕਹਿੰਦੀ ਇਹਨੇ ਕੀ ਕੀਤਾ, ਇਹਨੇ ਤਿੰਨ ਚਾਰ ਰੁਮਾਲ ਮੂੰਹ ਤੇ ਬੰਨ੍ਹੇ ਹੋਏ ਤੇ ਮੂੰਹ ਬੰਨ੍ਹ ਕੇ ਕਹਿੰਦੀ ਆਉਂਦਾ ਤੇ ਸਕੂਟਰੀ ਲੈ ਕੇ ਭੱਜ ਜਾਂਦਾ। ਕਹਿੰਦੀ ਹੁਣ ਮੈਂ ਤਾਂ ਚਾਲ ਤੋਂ ਪਛਾਣ ਲਿਆ ਵੀ ਇਹ ਸੂਡਲ ਉਹੀ ਆ ਮੇਰੇ ਵਾਲਾ ਜਿਹੜਾ ਸਕੂਟਰੀ ਚੱਕ ਕੇ ਲੈ ਗਿਆ। ਕਹਿੰਦੀ ਚਲੋ ਜੀ ਮੈਂ ਉਹ ਵੀ ਦੀ FIR ਕਟਾਤੀ। ਪੁਲਿਸ ਜਾਂਦੀ ਇਹਨੂੰ ਚੱਕ ਲਿਆਉਂਦੀ ਆ। ਚਲੋ ਜੀ ਘੰਟੇ ਬਾਅਦ ਸਕੂਟਰੀ ਬਰਾਮਦ ਕਰਾ ਦਿੰਦਾ। ਕਹਿੰਦੀ ਉਸ ਤੋਂ ਬਾਅਦ ਮੈਂ ਇਹਨਾਂ ਅੱਗੇ ਹੱਥ ਜੋੜਦੀ ਆ ਵੀ ਦੇਖੋ ਭਾਈ ਇੰਨੇ ਸਾਲ ਹੋ ਗਏ ਕੋਰਟ 'ਚ ਧੱਕੇ ਖਾਂਦਿਆਂ ਨੂੰ, ਵੀ ਤੁਸੀਂ ਜਿਹੜਾ ਮੇਰਾ ਬਣਦਾ ਖਰਚਾ ਮੈਨੂੰ ਦੇ ਦਿਓ, ਮੈਨੂੰ ਤਲਾਕ ਦੇ ਦਿਓ, ਮੇਰਾ ਖਹਿੜਾ ਛੱਡੋ, ਤੂੰ ਹੋਰ ਵਿਆਹ ਕਰਾ ਲੈ, ਮੈਂ ਹੋਰ ਕਰਾ ਲੈਣੀ ਹੈ। ਕਹਿੰਦੀ ਇਹਨਾਂ ਨੇ ਮੇਰਾ ਕੋਈ ਖਰਚਾ ਨਹੀਂ ਬੰਨ੍ਹਿਆ, ਕੋਈ ਤਲਾਕ ਨਹੀਂ ਦਿੱਤਾ। ਕਹਿੰਦੀ 2014 ਤੋਂ ਇਹ ਸਾਰੇ ਕੇਸ ਚੱਲਣ ਲੱਗੇ, ਅੱਜ 2024 ਵੀ ਕਹਿੰਦੀ ਮੁੱਕ ਗਿਆ। ਹੁਣ ਕਹਿੰਦੀ ਮੇਰਾ ਬੇਟਾ ਲਗਭਗ 14 ਸਾਲ ਦਾ ਹੋ ਚੁੱਕਿਆ। ਭੈਣ ਕਹਿੰਦੀ ਵੀ ਅੱਜ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਕਹਿੰਦੀ ਸ਼ਾਇਦ ਇਹ ਰਾਜੀਨਾਮਾ ਹੋ ਜਾਂਦਾ, ਸ਼ਾਇਦ ਮੇਰਾ ਘਰ ਵਸ ਜਾਂਦਾ, ਮੈਂ ਆਪਦੇ ਘਰੇ ਸੌਖੀ ਵਸਣ ਲੱਗ ਜਾਂਦੀ। ਕਹਿੰਦੀ ਪਰ ਮੈਨੂੰ ਵਸਣ ਕਿਉਂ ਨਹੀਂ ਦਿੰਦਾ? ਮੇਰੀ ਸੱਸ। ਕਿਉਂਕਿ ਸਹੁਰੇ ਘਰ ਦੇ ਵਿੱਚ ਸੱਸ ਚੱਲਦੀ ਆ। ਜਿਹੜਾ ਮੇਰਾ ਸਹੁਰਾ, ਉਹ ਤਾਂ ਕਹਿੰਦੀ ਨਸ਼ੇੜੀ ਆ, ਉਹ ਤਾਂ ਸਵੇਰੇ ਭੁੱਕੜ ਖਾ ਲੈਂਦਾ, ਦੁਪਹਿਰੇ ਭੁੱਕੜ ਖਾ ਲੈਂਦਾ, ਰਾਤ ਨੂੰ ਭੁੱਕੜ ਖਾ ਲੈਂਦਾ। ਉਹਨੂੰ ਭੁੱਕੜ ਬਿਨਾਂ ਕਹਿੰਦੀ ਹੋਰ ਕੋਈ ਗੱਲ ਨਹੀਂ ਸੁੱਝਦੀ। ਜਿਹੜਾ ਮੇਰਾ ਘਰ ਵਾਲਾ ਕਹਿੰਦੀ ਉਹਦੀ ਮਾਂ ਦਾ ਚਮਚਾ। ਜਿਹੜੀ ਮੇਰੀ ਸੱਸ ਆ ਕਹਿੰਦੀ ਉਹ ਹੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਕਹਿੰਦੀ ਹੋ ਸਕਦਾ ਮੇਰਾ ਘਰ ਉਦੋਂ ਵਸ ਜੇ ਜਦੋਂ ਮੇਰੀ ਸੱਸ ਇਹ ਦੁਨੀਆ ਨੂੰ ਅਲਵਿਦਾ ਕਹਿ ਜੂਗੀ। ਕਹਿੰਦੀ ਜਦੋਂ ਤੱਕ ਉਹ ਜਿਉਂਦੀ ਆ, ਉਦੋਂ ਤੱਕ ਮੇਰਾ ਘਰ ਨਹੀਂ ਵਸ ਸਕਦਾ। ਕਹਿੰਦੀ ਹੁਣ ਮੈਨੂੰ ਇਹ ਗੱਲ ਕਹਿਣ ਲੱਗ ਗਏ ਵੀ ਸਾਡਾ ਮੁੰਡਾ ਸਾਨੂੰ ਮੋੜ ਦੇ। ਕਹਿੰਦੀ ਮੈਂ ਸੋਚਿਆ ਵੀ ਮੈਂ ਪਾਲ ਕੇ 14 ਸਾਲਾਂ ਦਾ ਕਰ ਲਿਆ, ਵੀ ਹੁਣ ਤੁਸੀਂ ਕਹਿੰਦੇ ਮੁੰਡਾ ਮੋੜ ਦੇ। ਕਹਿੰਦੀ ਮੈਂ ਕਿਹਾ ਠੀਕ ਆ, ਤੁਸੀਂ ਆਪਦਾ ਮੁੰਡਾ ਵੀ ਲੈ ਜਾਓ, ਮੈਨੂੰ ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਜਿੰਨੀ ਜ਼ਮੀਨ ਆ ਸਾਰੀ ਮੇਰੇ ਮੁੰਡੇ ਦੇ ਨਾਂ ਕਰਾ ਦਿਓ, ਤੁਸੀਂ ਉਹਦਾ ਮੁੰਡਾ ਲੈ ਜਾਓ। ਕਹਿੰਦੀ ਹੁਣ ਜ਼ਮੀਨ ਨਾਮ ਕਰਾਉਣ ਵਾਲੇ ਪਾਸੇ ਵੀ ਨਹੀਂ ਆਉਂਦੇ। ਕਹਿੰਦੀ ਹੁਣ ਮੈਂ ਆਪਦਾ ਪੁੱਤ ਉਹਨਾਂ ਨੂੰ ਐਵੇਂ ਕਿਵੇਂ ਦੇ ਦਿਆਂ ਵੀ ਪਹਿਲਾਂ ਮੇਰੀ ਜ਼ਿੰਦਗੀ ਨਰਕ ਬਣੀ ਆ, ਫਿਰ ਕੱਲ੍ਹ ਨੂੰ ਮੇਰੇ ਪੁੱਤ ਦੀ ਜ਼ਿੰਦਗੀ ਨਰਕ ਬਣ ਜਾਊਗੀ। ਤੁਹਾਡਾ ਕੀ ਪਤਾ ਵੀ ਅੱਜ ਤੁਸੀਂ ਮੁੰਡਾ ਲੈ ਜਾਓ, ਕੱਲ੍ਹ ਨੂੰ ਤੁਹਾਡਾ ਪੁੱਤ ਕੋਈ ਹੋਰ ਵਿਆਹ ਕਰਾ ਲੇ, ਉਹ ਵਿਆਹ ਕਰਾਉਣ ਤੋਂ ਬਾਅਦ ਕੋਈ ਹੋਰ ਜਵਾਕ ਜੰਮ ਦੇ, ਮੇਰੇ ਪੁੱਤ ਦੇ ਪੱਲੇ ਕੀ ਰਹਿ ਗਿਆ? ਮੇਰਾ ਪੁੱਤ ਦਿਹਾੜੀਆਂ ਜੋਗਾ ਰਹਿ ਗਿਆ। ਕਹਿੰਦੀ ਮੈਂ ਕਿਹਾ ਤੁਸੀਂ ਉਹਦਾ ਮੁੰਡਾ ਲੈ ਜਾਣਾ ਲੈ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਜਿਹੜੀ ਜ਼ਮੀਨ ਆ ਉਹ ਮੇਰੇ ਮੁੰਡੇ ਦੇ ਨਾਂ ਕਰਾ ਦਿਓ, ਮੁੰਡਾ ਲੈ ਜਾਓ। ਕਹਿੰਦੀ ਹੁਣ ਉਸ ਪਾਸੇ ਵੀ ਨਹੀਂ ਆਉਂਦੇ। ਜੇ ਮੈਂ ਕਹਿੰਦੀ ਹਾਂ ਮੈਨੂੰ ਤਲਾਕ ਦੇ ਦਿਓ, ਮੈਨੂੰ ਖਹਿੜਾ ਛੱਡ ਦਿਓ, ਜਿਹੜਾ ਬਣਦਾ ਖਰਚਾ ਉਹ ਮੈਨੂੰ ਦੇ ਦਿਓ, ਕਹਿੰਦੀ ਉਸ ਪਾਸੇ ਵੀ ਨਹੀਂ ਆਉਂਦੇ। ਬਸ ਭੈਣ ਕਹਿੰਦੀ ਵੀ ਕੋਰਟ ਕਚਹਿਰੀ ਚੱਕਰ ਮੈਂ ਲਾਈ ਜਾਂਦੀ ਆ ਤੇ ਕੋਰਟ ਕਚਹਿਰੀ ਚੱਕਰ ਉਹ ਲਾਈ ਜਾਂਦੇ। ਤੇ ਉਸ ਭੈਣ ਕੋਲੇ ਕੱਲਾ ਕੱਲਾ ਪ੍ਰੂਫ ਹੈਗਾ, ਜਿੰਨੀ ਉਹਦੇ ਨਾਲ ਕੁੱਟਮਾਰ ਹੋਈ, ਜੋ ਉਹਦੀ ਬਾਡੀ ਦੇ ਨਿਸ਼ਾਨ ਪਏ, ਉਹ ਸਾਰੀਆਂ ਫੋਟੋਆਂ ਵੀਡੀਓ ਹੈਗੀਆਂ, ਜਿੰਨੀਆਂ FIR ਦੀਆਂ ਕਾਪੀਆਂ ਸਾਰੀਆਂ ਉਹਦੇ ਕੋਲ ਹੈਗੀਆਂ, ਜਿੰਨੇ ਮੈਡੀਕਲ ਦੀਆਂ ਰਿਪੋਰਟਾਂ ਸਾਰੀਆਂ ਉਹਦੇ ਕੋਲ ਹੈਗੀਆਂ, ਇੱਥੋਂ ਤੱਕ ਕਿ ਸਕੂਟਰੀ ਚੁੱਕ ਕੇ ਲਿਜਾਂਦੇ ਦੀਆਂ ਵੀਡੀਓ ਵੀ ਉਸ ਭੈਣ ਕੋਲੇ ਹੈਗੀਆਂ। A to Z ਸਾਰੇ ਪ੍ਰੂਫ ਉਸ ਭੈਣ ਦੇ ਕੋਲੇ ਆ। ਉਹ ਭੈਣ ਕਹਿੰਦੀ ਵੀ ਕਿ ਮੇਰੀ ਇਹ ਹੱਡ ਬੀਤੀ ਲੋਕਾਂ ਤੱਕ ਜ਼ਰੂਰ ਪਹੁੰਚਾਈਂ ਕਿ ਕਦੇ ਵੀ ਆਪਦੀ ਧੀ ਭੈਣ ਦਾ ਰਿਸ਼ਤਾ ਪੁੱਛ ਪੜਤਾਲ ਕਰੇ ਬਿਨਾਂ ਨਾ ਕਰੋ। ਤੇ ਦੂਜੀ ਗੱਲ ਇਹ ਆ, ਬੇਸ਼ੱਕ ਮੁੰਡੇ ਨੂੰ 50 ਕਿੱਲੇ ਜ਼ਮੀਨ ਆਉਂਦੀ ਹੋਵੇ, ਜਿੱਥੇ ਤੁਹਾਡੇ ਤੋਂ ਦਾਜ ਦੀ ਮੰਗ ਕੀਤੀ ਜਾਂਦੀ ਆ, ਉੱਥੇ ਆਪਦੀ ਧੀ ਭੈਣ ਦਾ ਕਦੇ ਵੀ ਰਿਸ਼ਤਾ ਨਾ ਕਰੋ। ਜੇ ਤੁਸੀਂ ਦਾਜ ਦੇ ਲੋਭੀਆਂ ਨਾਲ ਆਪਦੀ ਧੀ ਭੈਣ ਵਿਆਹਤੀ, ਤਾਂ ਇਹ ਸੋਚ ਲਓ ਕਿ ਸਾਰੀ ਉਮਰ ਤੁਹਾਡੀ ਧੀ ਭੈਣ ਦੀ ਰੋਂਦੀ ਦੀ ਲੰਘ ਜੂਗੀ, ਉਹਨੂੰ ਕਦੇ ਸੁੱਖ ਦਾ ਸਾਹ ਨਹੀਂ ਆਉਣਾ। ਭੈਣ ਕਹਿੰਦੀ ਮੈਂ ਇੱਕੋ ਗੱਲ ਕਹਿਨੀ ਆ, ਬੇਸ਼ੱਕ 2 ਕਿੱਲਿਆਂ ਵਾਲੇ ਦੇ ਵਿਆਹ ਦਿਓ, ਪਰ ਕਦੇ ਦਾਜ ਦੇ ਲੋਭੀ ਦੇ ਘਰੇ ਆਪਦੀ ਧੀ ਭੈਣ ਨਾ ਦੇ ਦਿਓ, ਮੁੜ ਕੇ ਬਈ ਹਸ਼ਰ ਬਹੁਤ ਮਾੜਾ ਹੁੰਦਾ। ਜੋ ਇਸ ਭੈਣ ਨਾਲ ਹੋਇਆ, ਇਹ ਤੁਸੀਂ ਸੁਣ ਕੇ ਸ਼ਾਇਦ ਇੰਨੇ ਕੁ ਸੁਚੇਤ ਜ਼ਰੂਰ ਹੋ ਜਾਓਗੇ ਕਿ ਕਦੇ ਵੀ ਆਪਦੀ ਧੀ ਭੈਣ ਦਾ ਉੱਥੇ ਰਿਸ਼ਤਾ ਨਾ ਕਰੋ ਜਿੱਥੇ ਮੂੰਹੋਂ ਮੰਗ ਕੇ ਤੁਹਾਡੇ ਤੋਂ ਦਾਜ ਲਿਆ ਜਾਂਦਾ। ਬੇਸ਼ੱਕ ਮੁੰਡਾ ਸਰਕਾਰੀ ਨੌਕਰੀ ਤੇ ਹੋਵੇ, ਬੇਸ਼ੱਕ 50 ਕਿੱਲੇ ਜ਼ਮੀਨ ਆਉਂਦੀ ਹੋਵੇ, ਜੋ ਮਰਜ਼ੀ ਹੋਵੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਲੋਕ ਵੱਧ ਤੋਂ ਵੱਧ ਸੁਚੇਤ ਵੀ ਹੋ ਸਕਣ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।